ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਝੋਨੇ ਦੀ ਫਸਲ ਹੁਣ ਭਗੋਲੇ ਆ ਚੁੱਕੀ ਆ। ਕੁਝ ਦਿਨਾਂ ਤੱਕ ਝੋਨੇ ਦੇ ਵਿੱਚੋਂ ਮੁੰਜਰਾਂ ਬਾਹਰ ਨਿਕਲ ਆਉਣੀਆਂ ਨੇ। ਬਹੁਤ ਵਧੀਆ ਸੁਨਹਿਰੀ ਰੰਗ ਦੇ ਦਾਣੇ ਨਿਕਲਣਗੇ, ਜਿਨ੍ਹਾਂ ਤੇ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਆਸਾਂ ਨੇ। ਕਿਸਾਨ ਭਰਾਵਾਂ ਦੀਆਂ ਹੁਣ ਇੱਥੇ ਇਹੀ ਸਮੱਸਿਆਵਾਂ ਹੁੰਦੀਆਂ ਨੇ ਵੀ ਮੁੰਜਰਾਂ ਨਿਕਲਣ ਤੋਂ ਪਹਿਲਾਂ ਝੋਨੇ ਨੂੰ ਭਗੋਲੇ ਸਮੇਂ ਕਿਹੜੀ ਸਪਰੇਅ ਕੀਤੀ ਜਾਵੇ, ਕਿਹੜੇ ਖੁਰਾਕੀ ਤੱਤ ਦਿੱਤੇ ਜਾਣ, ਕਿਹੜੀ ਸੁੰਡੀ ਵਾਲੀ ਸਪਰੇਅ ਪਾਈ ਜਾਵੇ ਤੇ ਕਿਹੜੀ ਉਹਦੇ ਵਿੱਚ ਤੇਲੇ ਵਾਲੀ ਸਪਰੇਅ ਪਾਈ ਜਾਵੇ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਆਪਾਂ ਕਿਹੜੀਆਂ-ਕਿਹੜੀਆਂ ਰੇਹ ਸਪਰੇਹਾਂ ਝੋਨੇ ਨੂੰ ਹੁਣ ਸਪਰੇਹਾਂ ਕਰ ਸਕਦੇ ਹਾਂ। ਕਿਸਾਨ ਭਰਾਵੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਝੋਨੇ ਨੂੰ ਆਪਾਂ ਖੁਰਾਕੀ ਤੱਤ ਦੇਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਜਦੋਂ ਵੀ ਝੋਨਾ ਤੁਹਾਡਾ ਭੰਗੋਲੇ ਆ ਗਿਆ, ਚਲੋ ਇੱਕ ਸੁੰਡੀ ਤੇ ਤੇਲੇ ਦਾ ਹਮਲਾ ਤਾਂ ਵੱਖਰੀ ਗੱਲ, ਉਹ ਤਾਂ ਆਪਾਂ ਸਪਰੇਅ ਕਰਨੀ ਹੀ ਕਰਨੀ ਆ, ਤੇ ਇੱਕ ਖੁਰਾਕੀ ਤੱਤ ਦੇਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਭੰਗੋਲੇ ਸਮੇਂ। ਤੇ ਉਹ ਖੁਰਾਕੀ ਤੱਤ ਇੱਕ ਤਾਂ ਫੰਗਸ ਵਾਲੀ ਸਪਰੇਅ ਦੇ ਵਿੱਚੋਂ ਪੂਰੇ ਹੋ ਜਾਣੇ ਨੇ। ਫੰਗਸ ਵਾਲੀ ਸਪਰੇਅ ਝੋਨੇ ਨੂੰ ਇੱਕ ਤਾਂ ਫੰਗਸ ਤੋਂ ਰੋਕਥਾਮ ਕਰਦੀ ਆ, ਹਨਾ, ਸਿਸਟਮੈਟੀਕਲ ਕੰਮ ਕਰਦੀ ਆ, 20-25 ਦਿਨ ਤੱਕ ਕਰਦੀ ਆ। ਦੂਸਰਾ, ਜਿੰਨਾ ਵੀ ਬੂਟੇ ਦੇ ਵਿੱਚ ਤਾਕਤ ਹੁੰਦੀ ਆ, ਉਹਨੂੰ ਟਰਾਂਸਪਲਾਂਟ ਕਰਕੇ ਮੁੰਜਰਾਂ ਨੂੰ ਦੇ ਦਿੰਦੀ ਆ, ਤਾਂ ਜੋ ਝੋਨੇ ਦੀਆਂ ਮੁੰਜਰਾਂ 100% ਕਲੀਅਰ ਨਿਕਲਣ, ਉਹਨਾਂ ਵਿੱਚ ਫੋਕ ਵਗੈਰਾ ਨਾ ਆਵੇ। ਜੇਕਰ ਆਪਾਂ ਨੂੰ ਫਿਰ ਵੀ ਲੱਗੇ ਵੀ ਆਪਣਾ ਝੋਨੇ ਦੇ ਵਿੱਚ ਖੁਰਾਕੀ ਤੱਤਾਂ ਦੀ ਘਾਟ ਆ, ਜਾਂ ਆਪਾਂ ਨੇ ਹੇਠਾਂ ਝੋਨੇ ਦੇ ਵਿੱਚ ਕੋਈ ਸਮਾਨ ਖੁਰਾਕੀ ਤੱਤ ਵਗੈਰਾ ਨਹੀਂ ਪਾਇਆ, ਤਾਂ ਆਪਾਂ ਇੱਥੇ ਇਹ ਸਟੇਜ ਤੇ NPK ਦੀ ਸਪਰੇਅ ਵੀ ਕਰ ਸਕਦੇ ਹਾਂ। ਬਹੁਤੇ ਕਿਸਾਨ ਭਰਾ ਤਾਂ NPK ਨੂੰ ਫੰਗੀਸਾਈਡ ਤੇ ਤੇਲੇ ਵਾਲੀ ਸਪਰੇਅ ਦੇ ਨਾਲ ਮਿਕਸ ਨਹੀਂ ਕਰਦੇ, ਵੱਖਰੇ ਤੌਰ ਤੇ ਕਰਦੇ ਨੇ। ਬਹੁਤ ਅੱਛੀ ਗੱਲ ਆ, ਉਹਦੇ ਵੀ ਵਧੀਆ ਰਿਜ਼ਲਟ ਮਿਲਦੇ ਨੇ। ਪਰ ਕਿਸਾਨ ਭਰਾਵੋ, ਤੁਸੀਂ NPK ਦੇ ਇਹਨੂੰ ਤੇਲੇ ਵਾਲੀ ਸਪਰੇਅ ਨਾਲ ਵੀ ਮਿਕਸ ਕਰਕੇ ਵੀ ਕਰ ਸਕਦੇ ਹੋ, ਤਾਂ ਵੀ ਕੋਈ ਗੱਲ ਨਹੀਂ ਹੈਗੀ। ਉਹ ਤੁਹਾਡੀ ਹਿੰਮਤ ਆ ਜੇ NPK single dose ਦੇ ਵਿੱਚ ਕਰ ਲਵੋਗੇ। ਕਿਸਾਨ ਭਰਾਵੋ, ਮੈਂ ਤਾਂ ਤੁਹਾਨੂੰ ਇੱਕੇ ਗੱਲ ਕਹਾਂਗਾ, ਜਦੋਂ ਵੀ ਦੁਕਾਨ ਤੋਂ ਤੁਸੀਂ ਨੇ ਦਵਾਈ ਲੈਣ ਜਾਣਾ, ਸਪਰੇਅ ਲੈਣ ਜਾਣਾ, ਤੁਸੀਂ ਟੈਕਨੀਕਲ ਰੀਡ ਕਰਕੇ, ਟੈਕਨੀਕਲ ਉਹਦੇ ਪੜ੍ਹ ਕੇ ਫਿਰ ਦਵਾਈ ਖਰੀਦਣੀ ਆ। ਤੁਸੀਂ ਬਾਏ ਨੇਮ ਦੇ ਚੱਕਰਾਂ ਦੇ ਵਿੱਚ ਟੈਕਨੀਕਲ ਦੀ ਡੋਜ਼ ਘੱਟ ਹੁੰਦੀ ਆ, ਕਿਤੇ ਨਾ ਕਿਤੇ ਡੋਜ਼ ਦੇ ਵਿੱਚ ਫਰਕ ਪੈ ਜਾਂਦਾ। ਦੁਕਾਨਦਾਰ ਵੀ ਖੁੱਲ੍ਹ ਕੇ ਤੁਹਾਨੂੰ ਟੈਕਨੀਕਲ ਨਹੀਂ ਸਮਝਾ ਸਕਦਾ, ਕਿਉਂਕਿ ਗਾਹਕ ਉੱਥੇ ਬਹੁਤ ਹੁੰਦੇ ਨੇ। ਤੁਸੀਂ ਪਹਿਲਾਂ ਮੈਂ ਆਪਣੀ YouTube ਦੀ ਵੀਡੀਓ ਰਾਹੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਟੈਕਨੀਕਲ, ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਗੂਗਲ ਕਰਕੇ ਵੀ ਦੇਖ ਸਕਦੇ ਹੋ, ਕਿਉਂਕਿ ਹਰੇਕ ਦੇ ਹੱਥ ਵਿੱਚ ਸਮਾਰਟਫੋਨ ਆ। ਸਮਾਰਟਫੋਨ ਦੇ ਵਿੱਚ ਗੂਗਲ ਵਿੱਚ ਕਰਕੇ ਤੁਸੀਂ ਟੈਕਨੀਕਲ ਪਤਾ ਕਰ ਸਕਦੇ ਹੋ ਵੀ ਇਹਦੇ ਵਿੱਚ ਕਿੰਨੀ ਡੋਜ਼ ਆ ਤੇ ਕਿੰਨੀ ਇਹ ਪੈਣੀ ਆ ਆਪਣੇ ਖੇਤ ਦੇ ਵਿੱਚ। ਕਿਸਾਨ ਭਰਾਵੋ, ਫਰਕ ਬਸ ਇੱਥੇ ਹੀ ਰਹਿ ਜਾਂਦਾ ਆ, ਜਿਹੜੀ ਮੇਨ ਗੱਲ ਆ। ਦੁਕਾਨਦਾਰ ਕਦੇ ਵੀ ਤੁਹਾਨੂੰ ਡੁਪਲੀਕੇਟ ਦਵਾਈ ਨਹੀਂ ਦਊਗਾ, ਕਿਉਂਕਿ ਉਹਨੇ ਸਾਲਾਂ ਪ੍ਰਤੀ ਸਾਲ ਆਪਦੀ ਦੁਕਾਨਦਾਰੀ ਕਰਨੀ ਆ। ਉਹਨੂੰ ਇੱਕ ਵਾਰੀ ਡੁਪਲੀਕੇਟ ਦੇ ਕੇ ਕਿੰਨੇ ਕੁ ਪੈਸੇ ਬਚ ਜਾਣਗੇ? ਥੋੜ੍ਹੇ ਮੋਟੇ ਬਚ ਜਾਣਗੇ, ਪਰ ਅਗਲੇ ਸਾਲ ਉਹਨੇ ਫਿਰ ਦੁਕਾਨਦਾਰੀ ਕਰਨੀ ਆ। ਕਿਤੇ ਨਾ ਕਿਤੇ ਕਮੀ ਆਪਣੇ ਸਮਝਣ ਦੇ ਵਿੱਚ ਰਹਿ ਜਾਂਦੀ ਆ ਬਹੁਤੀ ਵਾਰੀ।
ਆਪਣਾ ਟੈਕਨੀਕਲ ਆਪਾਂ ਨਹੀਂ ਸਮਝ ਪਾਉਂਦੇ ਤੇ ਸਹੀ ਡੋਜ਼ ਆਪਣੀ ਫਸਲ ਨੂੰ ਨਹੀਂ ਮਿਲਦੀ ਰਹਿੰਦੀ। ਤੇ ਕਈ ਵਾਰੀ ਟੈਕਨੀਕਲ ਇਦਾਂ ਦੇ ਹੁੰਦੇ ਨੇ, ਇੱਕ ਦੂਸਰੇ ਦੇ ਵਿੱਚ ਮਿਕਸ ਨਹੀਂ ਹੁੰਦੇ, ਕਿਸਾਨ ਭਰਾ ਕਰ ਦਿੰਦੇ ਨੇ ਤੇ ਇੱਕ ਦੂਜੇ ਨੂੰ ਕੱਟ ਕੇ ਉਹ ਕੰਮ ਨਹੀਂ ਕਰਦੇ। ਕਿਸਾਨ ਭਰਾਵੋ, ਜੇਕਰ ਸਭ ਤੋਂ ਪਹਿਲੀ ਗੱਲ ਕਰੀਏ ਆਪਾਂ ਫੰਗੀਸਾਈਡ ਸਪਰੇਅ ਦੀ, ਜਿਹੜਾ ਕਿ ਸਭ ਤੋਂ ਹਰਮਨ ਪਿਆਰਾ ਸਾਲਟ ਆ, ਉਹ ਹੈਗਾ ਟੋਬੂਕੋਨਾਜ਼ੋਲ 50%। nativo ਦੇ ਵਿੱਚ ਆਇਆ ਸੀ ਤੇ nativo ਨੇ ਪੂਰੀ ਤਬਾਹੀ ਮਚਾ ਰੱਖੀ ਆ ਮਾਰਕੀਟ ਦੇ ਵਿੱਚ। ਬਹੁਤ ਅੱਛੀ ਦਵਾਈ ਆ nativo, ਕਿਉਂਕਿ ਇਹਦੇ ਵਿੱਚ ਟੋਬੂਕੋਨਾਜ਼ੋਲ 50% ਅਤੇ ਟ੍ਰੋਫਿਸਟ੍ਰੋਬਿਨ ਹੁੰਦਾ ਆ 25%। ਇਹ ਦੋ ਸਾਲਟ ਮਿਲ ਕੇ ਕੰਮ ਕਰਦੇ ਨੇ। ਇਸ ਤੋਂ ਅਗਲੀ ਦਵਾਈ ਹੈਗੀ ਆ ਕਸਟੂਡੀਆ ਅਡਾਮਾ ਦੀ, ਜਿਹਦੇ ਵਿੱਚ ਆਕਸੀਸਟ੍ਰੋਬਿਨ ਆਉਂਦਾ ਆ 11% ਤੇ ਟਾਬੂਕੋਨਾਜ਼ੋਲ ਆਉਂਦਾ ਆ 18%, 18.3%। ਤੇ ਕਿਸਾਨ ਭਰਾਵੋ, ਉਹੀ ਗੱਲ ਹੋ ਗਈ, ਜਿਹੜਾ ਕਿ nativo ਨੇ ਟੈਬੂਕੋਨਾਜ਼ੋਲ 50% ਦਿੱਤਾ ਆ 1 ਕਿਲੋ ਦੇ ਵਿੱਚ, ਇਹਨਾਂ ਨੇ 1 ਲੀਟਰ ਦੇ ਵਿੱਚ 18% ਟੈਬੂਕੋਨਾਜ਼ੋਲ ਦਿੱਤਾ ਆ। ਤੇ ਮੈਂ ਤੁਹਾਨੂੰ ਇਹੀ ਵੀਡੀਓ ਦੇ ਰਾਹੀਂ ਇਹੀ ਦੱਸਣਾ ਚਾਹਣਾ ਆ ਵੀ ਜਿਹੜਾ ਸਾਲਟ ਤੁਹਾਨੂੰ ਮਹਿੰਗੀ ਦਵਾਈ 'ਚ ਮਿਲ ਰਿਹਾ, ਉਹ ਕਸਟੂਡੀਓ ਜਾਂ ਕਸਟੂਡੀਓ ਦੀ ਕਾਪੀ ਲੈ ਲਓ ਤੁਸੀਂ। ਮੈਂ ਨਹੀਂ ਚਾਹੁੰਦਾ ਵੀ ਤੁਸੀਂ ਅਡਾਮਾ ਦੀ ਹੀ ਲਵੋ, ਬਹੁਤ ਮਾਰਕੀਟ ਦੇ ਵਿੱਚ ਸਾਲਟ ਤੇ ਹੀ ਕੰਮ ਕਰਿਆ ਜਾਵੇ। ਜਿਹੜਾ ਕਿ ਟੋਬੂਕੋਨਾਜ਼ੋਲ ਤੁਹਾਨੂੰ 18% ਮਿਲ ਰਿਹਾ, ਉਹਨੂੰ 3 ਕਿੱਲਿਆਂ ਦੇ ਵਿੱਚ ਤੁਸੀਂ ਪਾ ਦਿਓ ਤਾਂ ਜੋ ਤੁਹਾਡੀ ਫਸਲ ਦੇ ਉੱਪਰ ਫੰਗੀਸਾਈਡ ਦਾ ਵਧੀਆ ਰਿਜ਼ਲਟ ਮਿਲਣ। ਇਸ ਤੋਂ ਇਲਾਵਾ ਕਿਸਾਨ ਭਰਾਵੋ, amistar top ਆਉਂਦੀ ਆ syngenta ਕੰਪਨੀ ਦੀ, ਜਿਹਦੇ ਵਿੱਚ ਵੀ ਆਕਸੀਸਟ੍ਰੋਬਿਨ 18% ਅਤੇ ਡੈਫੋਕੋਨਾਜ਼ੋਲ 11%, ਇਹ ਵਾਲੇ ਸਾਲਟ ਵੀ ਬਹੁਤ ਅੱਛੇ ਨੇ ਤੇ ਇਹਦੀ ਡੋਜ਼ ਹੈਗੀ ਆ 200 ml ਕਿੱਲੇ ਦੀ। amistar top ਦਵਾਈ ਵੀ ਬਹੁਤ ਵਧੀਆ ਦਵਾਈ ਆ, ਜਿਹੜੀ ਕਿ ਆਪਾਂ ਨਸਾਰੇ ਤੋਂ ਪਹਿਲਾਂ ਕਰ ਸਕਦੇ ਹਾਂ, ਪਰ ਇਹ ਮਹਿੰਗੀ ਹੋਣ ਕਰਕੇ ਕਿਸਾਨ ਭਰਾ ਇਹਨੂੰ ਘੱਟ ਕਰਦੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਕਿ ਮੈਂ ਪਿੱਛੇ ਸਾਲਟ ਬੋਲਿਆ ਆ, ਕਸਟੂਡੀਓ ਵਾਲਾ ਸਾਲਟ ਹੈ ਨਾ, ਉਹਦੀ ਵੀ ਜਿਹੜੀ ਡੋਜ਼ ਆ ਉਹ ਤਕਰੀਬਨ ਤਕਰੀਬਨ 250 ml ਤਾਂ ਹਰੇਕ ਕੋਈ ਪਾਈ ਰਿਹਾ, ਪਰ ਕਿਤੇ ਨਾ ਕਿਤੇ ਉਹ 1 ਲੀਟਰ ਨੂੰ 3 ਕਿੱਲਿਆਂ ਤੇ ਵੀ ਕਰਿਆ ਜਾਂਦਾ ਆ, ਜਿਹਦੀ ਕਿ ਡੋਜ਼ 333 ml ਕਿੱਲਾ ਚਲੀ ਜਾਂਦੀ ਆ ਤੇ ਉਹਦੇ ਵੀ ਰਿਜ਼ਲਟ ਤੁਹਾਨੂੰ ਬਹੁਤ ਅੱਛੇ ਮਿਲ ਜਾਣਗੇ। ਤੇ ਇਸੇ ਤਰ੍ਹਾਂ ਕਿਸਾਨ ਭਰਾਵੋ, ਮਾਰਕੀਟ ਦੇ ਵਿੱਚ ਫੰਗੀਸਾਈਡ ਸਪਰੇਹਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਮੈਨੂੰ ਦੱਸਣੇ ਵੀ ਔਖਾ ਆ ਤੇ ਤੁਹਾਨੂੰ ਸਮਝਣਾ ਵੀ ਔਖਾ ਹੋ ਜਾਵੇਗਾ। ਤੁਸੀਂ ਕੋਈ ਮਰਜ਼ੀ ਦਵਾਈ ਆਪਣੀ ਦੁਕਾਨ ਤੋਂ ਲੈਣ ਜਾਂਦੇ ਹੋ, ਉਹਦੇ ਵਿੱਚ ਸਾਲਟ ਦੇਖੋ ਵੀ ਕਿਹੜਾ ਆ ਤੇ ਕਿੰਨੇ ਪਰਸੈਂਟ ਪਾਇਆ ਗਿਆ ਆ, ਉਹ ਪਰਸੈਂਟ ਦੇ ਹਿਸਾਬ ਨਾਲ ਉਹਦੀ ਡੋਜ਼ ਖੇਤ ਦੇ ਵਿੱਚ ਪਾਈ ਜਾਵੇ। ਤੇ ਮੇਰਾ ਮੰਨਣਾ ਇਹ ਆ ਵੀ ਜਿਹੜਾ ਟੋਬੂਕੋਨਾਜ਼ੋਲ ਸਾਲਟ ਆ ਮੇਰਾ ਫੇਵਰੇਟ ਆ, ਮੈਂ ਨਹੀਂ ਕਹਿੰਦਾ ਵੀ ਇਹੀ ਕਰੋ ਤੇ ਤੁਸੀਂ ਕਿਹੜਾ ਮਰਜ਼ੀ ਕਰ ਲਿਓ। ਤੇ ਖੇਤ ਦੇ ਵਿੱਚ ਆਪਾਂ ਜੇਕਰ ਪਾ ਦਿੰਨੇ ਆ ਤਾਂ 20 ਤੋਂ 25 ਦਿਨ ਤੱਕ ਤੁਹਾਡਾ ਝੋਨਾ ਹਰਿਆ ਭਰਿਆ ਰਹੇਗਾ, ਚਾਹੇ ਕਿਹੜੀ ਮਰਜ਼ੀ ਫਸਲ ਆ, ਕੋਈ ਜ਼ਰੂਰੀ ਨਹੀਂ ਝੋਨਾ ਹੀ ਹੋਵੇ, ਹੋਰਾਂ ਫਸਲਾਂ ਵਿੱਚ ਵੀ ਮੈਂ ਇਹਦਾ ਤਜਰਬਾ ਕਰਕੇ ਦੇਖਿਆ ਟੋਬੂਕੋਨਾਜ਼ੋਲ ਦਾ, ਤੇ ਫਸਲ ਨੂੰ ਹਰੀ ਭਰੀ ਕਰਦਾ ਆ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਅਗਲੀ ਫਸਲ ਦੇ ਵਿੱਚ ਸਪਰੇਅ ਦੀ ਗੱਲ ਕਰੀਏ ਤਾਂ ਆਪਾਂ ਤੇਲੇ ਵਾਲੀ, ਹਨਾ, ਤੇਲੇ ਵਾਲੀ ਸਪਰੇਅ ਜ਼ਿਆਦਾਤਰ ਹਰੇਕ ਦੇ ਮਨ ਦੇ ਵਿੱਚ ਇਹੀ ਹੁੰਦਾ ਚੈਸ। syngenta ਨੇ ਚੈਸ ਕੀ ਦਿੱਤੀ ਸੀ, ਜਿਹਦੇ ਵਿੱਚ ਸਾਲਟ ਪਾਇਆ ਜਾਂਦਾ ਪਮੈਟਰੋਜ਼ਾਈਨ 50%। ਜਿਹੜਾ ਇਹ ਪਮੈਟਰੋਜ਼ਾਈਨ 50% ਸਾਲਟ ਆ, ਪਹਿਲੇ ਸਮਿਆਂ ਦੇ ਵਿੱਚ ਇਹ ਬਹੁਤ ਮਹਿੰਗਾ ਵਿਕਿਆ। syngenta ਵੱਲੋਂ ਚੈਸ 5500, 6000, 6000 ਰੁਪਏ ਕਿਲੋ ਤੱਕ ਵਿਕਦੀ ਰਹੀ, ਪਰ ਹੁਣ ਇਹਦੇ ਕੀਮਤਾਂ ਬਹੁਤ ਘਟ ਚੁੱਕੀਆਂ ਨੇ, 2000 ਤੋਂ ਵੀ ਘੱਟ ਤੁਹਾਨੂੰ ਇਹ ਕਿਲੋ ਦੇ ਵਿੱਚ ਮਿਲ ਜਾਂਦੀ ਆ।
ਤੇ ਇਹਦੀ ਜਿਹੜੀ ਡੋਜ਼ ਆ ਉਹ 120 ਗ੍ਰਾਮ ਕਿੱਲੇ ਦੀ ਆ, 1 ਕਿਲੋ ਤੁਸੀਂ 8 ਕਿੱਲਿਆਂ ਦੇ ਵਿੱਚ ਪਾ ਸਕਦੇ ਹੋ। ਤੇ ਜੇਕਰ ਤੁਸੀਂ ਇਹ 2000 ਦਾ ਵੀ ਲੈ ਕੇ ਆਉਣੇ ਹੋ ਤਾਂ ਤੁਹਾਨੂੰ 250 ਰੁਪਏ ਕਿੱਲਾ ਪਵੇਗਾ। ਤੇ ਕਿਸਾਨ ਭਰਾਵੋ, ਬਹੁਤ ਵਧੀਆ ਇਹ ਤੇਲੇ ਵਾਲੀ ਸਪਰੇਅ ਆ, ਮੈਂ ਤਾਂ ਚਾਹਣਾ ਵੀ ਤੁਸੀਂ ਇਹੀ ਕਰ ਦਵੋ। ਪਰ ਜੇਕਰ ਤੁਸੀਂ ਇਹ ਵੀ ਨਹੀਂ ਕਰਨੀ ਤਾਂ ਤੁਸੀਂ 100 ਰੁਪਏ ਦੇ ਵਿੱਚ ਸਲੇਅਰ ਕਰ ਸਕਦੇ ਹੋ, ਜਿਹਦੇ ਵਿੱਚ ਕਿ ਥਾਇਆ ਸਾਲਟ ਹੁੰਦਾ ਆ 25%, ਉਹ ਤੁਸੀਂ 100 ਗ੍ਰਾਮ ਕਿੱਲੇ ਦੇ ਹਿਸਾਬ ਦੇ ਨਾਲ ਕਰ ਸਕਦੇ ਹੋ। ਇਹ ਕਿਸਾਨ ਭਰਾਵੋ ਤੇਲੇ ਵਾਲੀ ਸਪਰੇਅ ਜ਼ਰੂਰ ਕਰਿਓ, ਕਿਉਂਕਿ ਤੇਲਾ ਹੋਵੇ ਚਾਹੇ ਨਾ ਹੋਵੇ, ਜੇਕਰ ਕੱਲ ਨੂੰ ਤੇਲਾ ਆ ਜਾਂਦਾ ਆ ਫਿਰ ਦੁਬਾਰੇ ਪੰਪ ਫਿਰ ਚੱਕਣੇ ਪੈ ਜਾਂਦੇ ਨੇ, ਜਿਸ ਕਰਕੇ ਖਰਚਾ ਡਬਲ ਹੋ ਜਾਂਦਾ ਆ। ਤੇ ਇਸ ਲਈ ਕਿਸਾਨ ਭਰਾਵੋ, ਜਦੋਂ ਵੀ ਹੁਣ ਤੁਸੀਂ ਸਪਰੇਅ ਕਰੋ ਭਗੋਲੇ ਤੋਂ ਪਹਿਲਾਂ, ਇੱਕ ਤਾਂ ਦੇਖੋ ਤੇਲੇ ਵਾਲੀ ਹੋ ਗਈ, ਦੂਜੇ ਨੰਬਰ ਤੇ ਜਿਹੜੀ ਕਿ ਫੰਗੀਸਾਈਡ ਹੋ ਗਈ, ਤੀਜੇ ਨੰਬਰ ਤੇ ਜਿਹੜੀ ਸੁੰਡੀ ਵਾਲੀ ਆ ਉਹ ਕਿਸਾਨ ਭਰਾਵੋ ਜ਼ਰੂਰ ਸਪਰੇਅ ਕੀਤੀ ਜਾਵੇ, ਜਿਹਦੇ ਵਿੱਚ ਤੁਸੀਂ ਕੋਰਾਜਨ ਕਰ ਸਕਦੇ ਹੋ। ਕੋਰਾਜਨ ਵਾਲਾ ਸਾਲਟ ਜਿਹੜਾ ਕਿ 18% ਹੁੰਦਾ ਆ, ਤੁਹਾਨੂੰ ਲੋਕਲ ਕੰਪਨੀਆਂ ਦੇ ਵਿੱਚ ਜ਼ਰੂਰ ਮਿਲ ਜਾਵੇਗਾ, 800 ਤੋਂ ਲੈ ਕੇ 1000 ਦੇ ਵਿੱਚ ਵਿੱਚ ਮਿਲ ਜਾਵੇਗਾ, ਜਿਸ ਨੂੰ ਤੁਸੀਂ 3 ਕਿੱਲਿਆਂ ਤੇ ਜਾਂ 2.5 ਕਿੱਲਿਆਂ ਤੇ, ਮੈਂ ਤਾਂ ਕਹਾਂਗਾ 2.5 ਕਿੱਲਿਆਂ ਤੇ ਹੀ ਪਾ ਦਿਓ, ਤੇ ਜਿਹਦੇ ਨਾਲ ਤੁਹਾਨੂੰ ਸੁੰਡੀ ਦੀਆਂ ਸਮੱਸਿਆਵਾਂ ਕਾਫੀ ਕੰਟਰੋਲ ਤੱਕ ਮਿਲ ਜਾਣਗੀਆਂ। ਤੇ ਸੁੰਡੀ ਕਿਸਾਨ ਭਰਾਵੋ, ਤੁਸੀਂ ਆਹ ਸਮੇਂ ਆ ਕੇ ਫੇਮ ਦਵਾਈ ਵੀ ਵਰਤ ਸਕਦੇ ਹੋ, ਫੇਮ ਦਵਾਈ ਦੇ ਬਹੁਤ ਸੋਹਣੇ ਰਿਜ਼ਲਟ ਨੇ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਮੈਂ ਇੱਕ ਆਧੁਨਿਕ ਕੰਪਨੀ ਦੀ ਵਰਤਦਾ ਫਾਈਟਰ 100 ml ਕਿੱਲੇ ਦੀ, ਇਹਦੇ ਵੀ ਬਹੁਤ ਸੋਹਣੇ ਰਿਜ਼ਲਟ ਨੇ। ਤੇ ਇੱਕ ਜੇਕਰ ਤੁਹਾਡੇ ਖੇਤ ਵਿੱਚ ਸੁੰਡੀ ਹੈਗੀ ਆ ਤਾਂ ਤੁਸੀਂ ਐਮਾਮੈਂਟ ਬੈਂਜੋਏਟ 1.9 ਉਹ ਵੀ ਤੁਸੀਂ ਨਾਲ ਮਿਕਸ ਕਰ ਸਕਦੇ ਹੋ, ਫੇਮ ਦੇ ਨਾਲ ਵੀ ਮਿਕਸ ਕਰ ਸਕਦੇ ਹੋ, ਜਾਂ ਫਿਰ ਜਿਹੜੀ ਵੀ ਤੁਸੀਂ ਸੁੰਡੀ ਵਾਲੀ ਦਵਾਈ ਕਰ ਰਹੇ ਹੋ ਉਹਦੇ ਨਾਲ ਵੀ ਤੁਸੀਂ ਇਹਨੂੰ ਮਿਕਸ ਕਰਕੇ ਪਾ ਸਕਦੇ ਹੋ, ਜਿਸ ਨੂੰ ਦੇਸੀ ਭਾਸ਼ਾ ਦੇ ਵਿੱਚ ਦੁਕਾਨਦਾਰ ਵੀ ਕਹਿੰਦੇ ਨੇ ਇਹਨੂੰ ਤੜਕਾ ਲੱਗ ਗਿਆ। ਤੜਕਾ ਲੱਗ ਕੇ ਜਿਹੜੀ ਕਿ ਸੁੰਡੀ ਦਾ ਵਧੀਆ ਕੰਟਰੋਲ ਕਿਸਾਨ ਭਰਾਵੋ ਹੋ ਜਾਂਦਾ ਆ। ਤੇ ਤਿੰਨ ਸਪਰੇਹਾਂ ਕਿਸਾਨ ਭਰਾਵੋ ਹੋ ਗਈਆਂ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਤੁਸੀਂ ਚੌਥੀ ਖੁਰਾਕੀ ਤੱਤਾਂ ਦੇ ਲਈ NPK ਵੀ ਪਾ ਸਕਦੇ ਹੋ। ਜੇਕਰ ਕਿਸਾਨ ਭਰਾਵੋ ਮੈਂ NPK ਦੀ ਗੱਲ ਕਰਾਂ ਤਾਂ ਤੁਸੀਂ 12 ਕਾਰਡ NPK ਤੁਹਾਨੂੰ ਹਰੇਕ ਦੁਕਾਨ ਤੋਂ ਮਿਲ ਸਕਦਾ ਹੈ। ਤੁਸੀਂ 12 ਕਾਰਡ NPK ਦੀ ਸਪਰੇਅ ਭੰਗੋਲੇ ਤੋਂ ਪਹਿਲਾਂ ਕਰ ਸਕਦੇ ਹੋ। ਤੇ ਕਿਸਾਨ ਭਰਾਵੋ, ਇੱਕ NPK ਹੋਰ ਆਉਂਦਾ ਆ 555 17 ਮਹਿੰਦਰਾ ਕੰਪਨੀ ਦਾ, ਇਹਦੇ ਵਿੱਚ ਸਾਰੇ ਕਿਸਮ ਦੇ ਖੁਰਾਕੀ ਤੱਤ ਹੁੰਦੇ ਨੇ, ਜ਼ਿੰਕ, ਲੋਹਾ, ਕੈਲਸ਼ੀਅਮ, ਤੇ ਇਦਾਂ ਦਾ NPK ਵੀ ਤੁਸੀਂ ਕਰ ਸਕਦੇ ਹੋ। ਪਰ ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਨੇ ਮਹਿੰਦਰਾ ਕੰਪਨੀ ਦੀ ਲੈਣਾ ਆ, ਇਦਾਂ ਦਾ ਖੁਰਾਕੀ ਤੱਤ ਵਾਲਾ NPK ਤੁਹਾਨੂੰ ਹਰ ਇੱਕ ਕੰਪਨੀ ਵਿੱਚ ਮਿਲ ਜਾਵੇਗਾ। ਦੁਕਾਨਦਾਰ ਕੋਲੋਂ ਤੁਸੀਂ ਖੁਰਾਕੀ ਤੱਤ ਦਾ NPK ਕਹਿ ਕੇ ਵੀ NPK spray ਦੇ ਵਿੱਚ ਪਾ ਸਕਦੇ ਹੋ। ਜਦੋਂ ਹੁਣ ਆਪਾਂ ਸਪਰੇਹਾਂ ਤੇ ਇੰਨਾ ਖਰਚ ਕਰ ਚੁੱਕੇ ਹਾਂ ਤਾਂ ਇੱਕ ਚੀਜ਼ ਹੋਰ ਐਡ ਕਰੀ ਜਾਵੇ, ਜਿਸ ਨੂੰ ਕਿ ਆਪਾਂ ਸਟਿੱਕਰ ਕਹਿੰਦੇ ਆ। ਸਟਿੱਕਰ ਦੇ ਵਿੱਚ ਵੀ ਤੁਸੀਂ ਸਿਲੀਕੋਨ ਦੀ ਵਰਤੋਂ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ ਆ। ਤੇ ਇਹਦੀ ਡੋਜ਼ ਹੁੰਦੀ ਆ 3 ਲੀਟਰ ਪਾਣੀ ਲਈ 1 ml। ਜੇਕਰ ਤੁਹਾਡੇ ਕੋਲੇ 1000 ਲੀਟਰ ਵਾਲੀ ਪਾਣੀ ਦੀ ਵੱਡੀ ਢੋਲੀ ਆ, ਤਾਂ ਤੁਸੀਂ 333 ml ਜ਼ਰੂਰ ਇਹਦੇ ਵਿੱਚ ਪਾਓ। ਇਹਦਾ ਕੰਮ ਹੁੰਦਾ ਹੈ, ਜਿਹੜੀ ਦਵਾਈ ਹੁੰਦੀ ਆ ਉਹਨੂੰ ਜਲਦੀ ਤੋਂ ਜਲਦੀ ਪੱਤੇ ਦੇ ਵਿੱਚ ਰਚਾਉਣਾ ਹੁੰਦਾ ਆ, ਕਿਉਂਕਿ ਬਾਰਿਸ਼ਾਂ ਦਾ ਮੌਸਮ ਆ, ਸਾਉਣ ਦਾ ਮਹੀਨਾ ਹੈਗਾ, ਜਲਦੀ ਤੋਂ ਜਲਦੀ ਬਾਰਿਸ਼ ਹੋ ਜਾਂਦੀ ਆ, ਜਿਸ ਕਰਕੇ ਇੰਨੀ ਮਹਿੰਗੀ ਦਵਾਈ ਪੱਤਿਆਂ ਦੇ ਉੱਪਰੋਂ ਉੱਤਰ ਸਕਦੀ ਆ। ਪਰ ਜਿਹੜਾ ਸਿਲੀਕੋਨ ਹੁੰਦਾ ਆ, ਇਹ ਜਲਦੀ ਤੋਂ ਜਲਦੀ 1 ਘੰਟੇ ਦੇ ਅੰਦਰ ਅੰਦਰ ਦਵਾਈ ਨੂੰ ਪੱਤਿਆਂ ਦੇ ਵਿੱਚ ਰਚਾ ਦਿੰਦਾ ਆ ਤੇ ਤੁਹਾਡੀ ਦਵਾਈ 100% ਬੂਟੇ ਨੂੰ ਰਸ ਵਜੋਂ ਪ੍ਰਾਪਤ ਹੋ ਜਾਂਦੀ ਆ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਨੂੰ ਸਪਰੇਅ ਸੰਬੰਧੀ, ਚੋਣ ਸੰਬੰਧੀ ਕਿਸੇ ਕਿਸਮ ਦੀ ਸਮੱਸਿਆ ਆ ਰਹੀ ਆ, ਤਾਂ ਮੈਂ ਇੱਥੇ ਆਪਣਾ ਖੁਦ ਦਾ WhatsApp number mention ਕਰ ਰਿਹਾ। ਤੁਸੀਂ ਆਪਾਂ ਨੂੰ WhatsApp number ਦੇ ਉੱਪਰ ਆਪਣੀ ਫਸਲ ਸੰਬੰਧੀ ਪੂਰੀ ਡਿਟੇਲ ਦੱਸ ਕੇ ਕੋਈ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਥੋੜ੍ਹਾ ਸਬਰ ਰੱਖਿਓ, ਹੋ ਸਕਦਾ ਰਿਪਲਾਈ ਰਾਤ ਬਰਾਤੇ ਹੋਵੇ ਜਾਂ ਅਗਲੇ ਦਿਨ ਹੋਵੇ, ਕਿਉਂਕਿ ਡੇਲੀ ਦੇ ਬਹੁਤ ਜ਼ਿਆਦਾ ਮੈਸੇਜ ਹੁੰਦੇ ਨੇ, ਮੈਂ ਆਪ ਖੁਦ ਹੀ ਰਿਪਲਾਈ ਕਰਦਾ ਹੁੰਦਾ ਆ। ਤੇ ਹੋ ਸਕਦਾ ਥੋੜ੍ਹਾ ਲੇਟ ਰਿਪਲਾਈ ਆਵੇ, ਪਰ ਆਵੇਗਾ ਜ਼ਰੂਰ ਕਿਸਾਨ ਭਰਾਵੋ। ਤੇ ਮੈਂ ਇਹੀ ਚਾਹੁੰਦਾ ਵੀ ਜਿੰਨੇ ਮੇਰੇ ਨਾਲ ਜੁੜੇ ਹੋਏ ਕਿਸਾਨ ਭਰਾ ਨੇ, ਸਾਰਿਆਂ ਦੀਆਂ ਫਸਲਾਂ ਚੰਗੀਆਂ ਹੋਣ। ਮੈਂ ਚਾਹੁੰਦਾ ਵੀ ਹਰ ਇੱਕ ਜਿਹੜਾ ਕਿਸਾਨ ਭਰਾ ਆਪਣੇ ਸੰਬੰਧੀ ਨੌਲੇਜ ਜ਼ਰੂਰ ਰੱਖੇ ਤੇ ਜਿਹੜੀ ਖੇਤੀ ਆ ਇਹਨੂੰ ਹੁਣ ਸਮਝਦਾਰੀ ਨਾਲ ਚੱਲਣ ਦੀ ਲੋੜ ਆ, ਕਿਉਂਕਿ ਖੇਤੀ ਦੇ ਵਿੱਚ ਨਿੱਤ ਨਵੇਂ ਰੁਝਾਨ ਆ ਰਹੇ ਨੇ, ਜਿਨ੍ਹਾਂ ਨੂੰ ਆਪਾਂ ਨਿੱਤ ਨਵੇਂ ਤਰੀਕੇ ਨਾਲ ਸਮਝੀਏ ਤਾਂ ਬਹੁਤ ਚੰਗਾ ਆ। ਇਸ ਲਈ ਕਿਸਾਨ ਭਰਾਵੋ, ਜੇਕਰ ਆਪਾਂ 10,000 ਰੁਪਈਆ ਸਮਾਰਟਫੋਨ ਤੇ ਲਾਉਣੇ ਆ ਤਾਂ ਆਪਾਂ ਉਹ ਤੋਂ ਲੱਖਾਂ ਰੁਪਈਆਂ ਦਾ ਕੰਮ ਲੈ ਸਕਦੇ ਹਾਂ। ਇਸ ਲਈ ਇਹਨੂੰ ਜ਼ਰੂਰ ਆਪਾਂ ਚਲਾਈਏ ਤੇ ਇੱਕ ਚੰਗੇ ਪਾਸੇ ਆਪਾਂ ਵੱਲ ਜਾਈਏ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।